ਜਿੰਨੀਆਂ ਆਈਟਮਾਂ ਦਿਖਾਵਾਂਗੇ, ਸਾਰੀਆਂ ਘਰ ਦੇ ਵਿੱਚ ਕੰਮ ਆਉਣ ਵਾਲੀਆਂ ਨੇ।
ਬਾਈ ਕੱਲੀ ਕੱਲੀ ਆਈਟਮ ਸਾਰੇ ਆਪਣੇ ਕੰਮ ਆਉਣ ਵਾਲੀ ਆ ਤੇ ਆਪਣੀ ਬਾਡੀ ਲਈ ਵੀ ਸਾਰੀਆਂ ਫਾਇਦੇਮੰਦ ਚੀਜ਼ਾਂ ਨੇ। ਇਹ ਹੈਗੀ ਆ ਬਾਈ ਮਸਾਜਰ ਗਨ, ਬਹੁਤ ਵਧੀਆ ਕੁਆਲਿਟੀ ਦੇ ਵਿੱਚ, ਇਹ ਡਾਕਟਰ ਯੂਜ਼ ਕਰਦੇ ਨੇ ਜਿਹੜੀ, ਉਹ ਵਾਲੀ ਕੁਆਲਿਟੀ ਆ ਬਾਈ, ਆਮ ਕੁਆਲਿਟੀ ਨਹੀਂ ਹੈਗੀ।
ਠੀਕ ਹੈ ਜੀ।
ਆਪਾਂ ਲੈ ਕੇ ਆਏ ਸਾਰਿਆਂ ਲਈ, ਜਿਹੜੇ ਵੀਰ ਭੈਣ ਭਰਾ ਆਪਣੇ ਗਰਮੀ 'ਚ ਕੰਮ ਕਰਦੇ ਨੇ ਜਾਂ ਆਪਾਂ ਟਰੈਵਲ ਕਰਦੇ ਆ ਜਾਂ ਕੋਈ ਵੀ ਕੰਮ ਕਰਦੇ ਆ ਮੰਨ ਲਓ ਗਰਮੀ 'ਚ, ਇਹ ਉਹਨਾਂ ਵਾਸਤੇ ਆ ਬਾਈ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਕੋਲੇ ਦੋ ਲਾਈਟਾਂ ਆਉਂਦੇ ਨੇ ਬਾਈ, ਸੋਲਰ ਲਾਈਟ, ਤੇ ਇਹ ਸੈਂਸਰ ਨਾਲ ਵੀ ਕੰਮ ਕਰਦੇ ਨੇ ਬਾਈ।
ਠੀਕ ਹੈ ਜੀ।
ਜੇ ਮੰਨ ਲਓ ਬੰਦਾ ਇਹਨਾਂ ਕੋਲੇ ਜਾਊਗਾ, ਇਹ ਉਦੋਂ ਜਗਦੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ, ਮਤਲਬ ਅੱਧਾ ਕੈਮਰਾ ਲਾ ਲਈਏ ਆਪਾਂ ਨਾ ਬਾਈ ਜੀ।
ਹਾਂ ਜੀ, ਅੱਧਾ ਕੈਮਰਾ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਬਾਈ ਜੀ? ਅੱਜ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਆਈਟਮਾਂ ਦਿਖਾਵਾਂਗੇ ਜਿਹੜੀਆਂ ਘਰ ਦੇ ਵਿੱਚ ਕੰਮ ਆਉਣ ਵਾਲੀਆਂ ਨੇ। ਬਾਕੀ ਬਾਈ ਆਪਣੇ ਨਾਲ ਆ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਬਾਈ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਠੀਕ ਹੈ ਬਾਈ ਜੀ। ਜਿਵੇਂ ਮੈਂ ਕਿਹਾ ਬਾਈ ਜੀ, ਜਿੰਨੀਆਂ ਆਈਟਮਾਂ ਦਿਖਾਵਾਂਗੇ ਸਾਰੀਆਂ ਘਰ ਦੇ ਵਿੱਚ ਕੰਮ ਆਉਣ ਵਾਲੀਆਂ ਨੇ।
ਬਾਈ ਕੱਲੀ ਕੱਲੀ ਆਈਟਮ ਸਾਰੇ ਆਪਣੇ ਕੰਮ ਆਉਣ ਵਾਲੀ ਆ ਤੇ ਆਪਣੀ ਬਾਡੀ ਲਈ ਵੀ ਸਾਰੀਆਂ ਫਾਇਦੇਮੰਦ ਚੀਜ਼ਾਂ ਨੇ।
ਠੀਕ ਹੈ ਜੀ।
ਹਾਂਜੀ।
ਤੇ ਲਓ ਮਿੱਤਰੋ, ਕਿੰਨੇ ਕੁ ਪ੍ਰੋਡਕਟ ਨੇ ਇਸ ਵਕਤ ਆਪਣੇ ਕੋਲੇ ਅਵੇਲੇਬਲ ਨੇ?
ਐਸ ਆਪਣੇ ਕੋਲੇ ਬਾਈ 20 ਤੋਂ ਲੈ ਕੇ 25 ਪ੍ਰੋਡਕਟ ਅਵੇਲੇਬਲ ਨੇ।
ਠੀਕ ਆ ਬਾਈ ਜੀ।
ਹਾਂਜੀ।
ਤੇ ਕਰੋ ਬਾਈ ਜੀ, ਕਿੱਥੋਂ ਸਟਾਰਟ ਕਰੀਏ ਵੀਡੀਓ ਆਪਾਂ ਜੀ?
ਪਹਿਲਾਂ ਆਪਾਂ ਕਰਦੇ ਹਾਂ ਬਾਈ ਇੱਥੋਂ। ਇਹ ਹੁੰਦਾ ਮਿੰਨੀ ਮਸਾਜਰ। ਇਹ ਬਾਈ ਆਪਣੇ ਜੇ ਬਾਡੀ ਤੇ ਕਿਤੇ ਵੀ ਦਰਦ ਹੁੰਦਾ, ਲੱਕ ਦਾ, ਲੱਕ, ਬਾਂਹ, ਚਾਹੇ ਢੂਹੀ ਤੇ ਜਿੱਥੇ ਮਰਜ਼ੀ ਦਰਦ ਹੁੰਦਾ ਬਾਈ, ਇਹਨੂੰ ਉੱਥੇ ਲਾ ਲਓ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਬਾਅਦ ਇਹਨੂੰ ਔਨ ਕਰ ਦਿਓ, ਉਦੋਂ ਬਾਅਦ ਕੰਮ ਸਾਰਾ ਇਹਨੇ ਕਰਨਾ, ਤੁਹਾਡੀ ਬਾਡੀ ਨੂੰ ਪੂਰਾ ਆਰਾਮ ਦਊ।
ਠੀਕ ਹੈ ਜੀ।
ਜਿੱਥੇ ਵੀ ਦਰਦ ਹੁੰਦਾ ਸਾਰਾ ਦਰਦ ਚੱਕ ਦਊ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਮਤਲਬ ਕਿਸੇ ਬੰਦੇ ਦੀ ਵੀ ਨਹੀਂ ਲੋੜ ਪੈਂਦੀ ਹੈ ਨਾ ਬਾਈ ਕੋਲੇ, ਹੈ ਨਾ?
ਕੁਛ ਵੀ ਲੋੜ ਨਹੀਂ ਬਾਈ, ਆਪ ਹੀ ਲਾ ਲਓ ਆਰਾਮ ਨਾਲ ਬੈਠੇ, 15 ਮਿੰਟ 'ਚ ਤੁਹਾਨੂੰ ਸਾਰੀ ਬਾਡੀ ਰਿਲੈਕਸ ਹੋ ਜੂ।
ਠੀਕ ਹੈ ਜੀ। ਠੀਕ ਆ। ਲਓ ਮਿੱਤਰੋ, ਘੈਂਟ ਚੀਜ਼ ਆ ਗਈ ਫੁੱਲ। ਤੇ ਪ੍ਰਾਈਸ ਰਹੂਗਾ ਬਾਈ ਜੀ ਇਹਦਾ?
ਇਹ ਸਾਰਾ 150 ਜੀ, ਸਾਰਾ 150।
150 ਰੁਪਏ ਦਾ ਓਨਲੀ। ਠੀਕ ਹੈ। ਲੈ ਮਿੱਤਰੋ, ਕਿਸੇ ਨੂੰ ਹੁਣ ਤੁਹਾਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ ਕਿ ਬਾਈ ਮੇਰੇ ਮਸਾਜ ਕਰਦੇ, ਠੀਕ ਹੈ, ਜਾਂ ਮੋਢੇ ਘੁੱਟਦੇ। ਸਹੀ ਗੱਲ ਹੈ ਨਾ ਬਾਈ?
ਹਾਂਜੀ ਬਾਈ।
ਤੇ ਅਗਲਾ ਬਾਈ ਜੀ ਮਸਾਜਰ ਆ ਗਿਆ।
ਇਹ ਹੈਗਾ ਬਾਈ ਆਪਣਾ ਫੁੱਟ ਮਸਾਜਰ। ਇਹ ਜਿਵੇਂ ਕਿਸੇ ਦੇ ਪੈਰ ਸੁੰਨ ਰਹਿੰਦੇ ਨੇ, ਪੈਰ ਦਰਦ ਕਰਦੇ ਨੇ ਜਾਂ ਪੈਰਾਂ 'ਚ ਜਲਨ ਰਹਿੰਦੀ ਆ, ਜਾਂ ਕੋਈ ਕਹਿੰਦਾ ਵੀ ਮੇਰੀ ਇੱਕ ਲੱਤ ਦੁਖਦੀ ਆ, ਉਹਦੇ ਨਾੜਾਂ ਵਾਸਤੇ ਬਹੁਤ ਵਧੀਆ ਬਾਈ ਇਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਇਹਦਾ ਪ੍ਰਾਈਸ ਰਹੂਗਾ ਬਾਈ ਜੀ?
ਇਹ ਸਾਰਾ 250 ਦਾ ਬਾਈ।
ਠੀਕ, ਇਹ 250 ਰੁਪਏ ਦਾ ਆ ਗਿਆ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਅਗਲਾ ਇਹ ਆ ਗਿਆ ਬਾਈ ਜੀ ਡੱਡੂ ਜਿਹਾ।
ਇਹ ਹੈਗਾ ਬਾਈ ਆਪਣਾ ਸਕਲਪ ਮਸਾਜਰ, ਮਤਲਬ ਆਪਣਾ ਜਿਹੜਾ ਸਿਰ ਹੈ ਉਹਨੂੰ ਰਿਲੈਕਸ ਕਰਨ ਵਾਸਤੇ, ਆਪਣਾ ਡਿਪਰੈਸ਼ਨ ਵੀ ਘਟਾਉਂਦਾ ਬਾਈ ਇਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਇੱਕ ਤਰ੍ਹਾਂ ਦਾ ਕੱਸੂ ਪਾਥੀ ਲਾ ਲਿਆ ਨਾ ਬਾਈ।
ਕੱਸੂ ਪਾਥੀ ਬਹੁਤ ਵਧੀਆ ਚੀਜ਼ ਆ ਬਾਈ ਇਹ 750 ਰੁਪਏ ਦਾ।
750 ਰੁਪਏ ਦਾ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ।
750 ਚ ਮੰਨ ਲਓ ਆਪਣਾ ਘਰੇ ਕੁਆਲਿਟੀ ਬਾਈ ਤੁਸੀਂ ਹੱਥ 'ਚ ਫੜ ਰੱਖਿਆ, ਉਹਨੂੰ ਚਲਾ ਕੇ ਦੇਖੋ, ਤੁਹਾਨੂੰ ਆਪ ਹੀ ਪਤਾ ਲੱਗ ਜੂ।
ਕੁਆਲਿਟੀ ਕਿਵੇਂ ਰਹੂ ਬਾਈ ਜੀ? ਠੀਕ ਹੈ ਬਾਈ। ਲਓ ਮਿੱਤਰੋ, ਦੇਖ ਸਕਦੇ ਹੋ। ਹਾਂ,
ਕੁਆਲਿਟੀ ਇੱਕ ਨੰਬਰ ਰਹੂ ਬਾਈ। ਇਹਦੇ ਜਿਹੜੇ ਆ ਦੰਦੇ ਜੇ ਨੇ, ਇਹ ਵੀ ਬਾਈ ਆਪਣੇ ਸਿਲੀਕੋਨ ਦੇ ਬਣੇ ਹੋਏ ਨੇ।
ਠੀਕ ਹੈ ਜੀ। ਸਿਲੀਕੋਨ ਦੇ ਬਣੇ ਹੋਏ ਨੇਗੇ।
ਹਾਂਜੀ ਹਾਂਜੀ।
ਠੀਕ ਆ ਬਾਈ। ਲਓ ਮਿੱਤਰੋ, ਦੇਖ ਸਕਦੇ ਹੋ, ਵਧੀਆ ਕੁਆਲਿਟੀ ਹੈਗੀ। ਕੁਆਲਿਟੀ ਬਾਈ ਕਹਿੰਦਾ ਇੱਕ ਨੰਬਰ ਰਹੂਗੀ ਬਾਈ ਜੀ। ਤੇ ਬੈਟਰੀ ਬੈਕਅਪ ਕਿਵੇਂ ਰਹੂ ਬਾਈ ਜੀ ਇਹਦਾ?
ਬੈਟਰੀ ਬੈਕਅਪ ਬਾਈ ਇਹਦਾ 1 ਘੰਟੇ ਦਾ।
ਠੀਕ ਆ ਬਾਈ ਜੀ।
ਹਾਂਜੀ।
ਤੇ ਅਗਲੀ ਇਹ ਆ ਗਈ ਬਾਈ ਜੀ ਗੰਨ।
ਇਹ ਹੈਗੇ ਬਾਈ ਮਸਾਜਰ ਗਨ, ਬਹੁਤ ਵਧੀਆ ਕੁਆਲਿਟੀ ਦੇ ਵਿੱਚ, ਇਹ ਡਾਕਟਰ ਯੂਜ਼ ਕਰਦੇ ਨੇ ਜਿਹੜੀ, ਉਹ ਵਾਲੀ ਕੁਆਲਿਟੀ ਆ ਬਾਈ, ਆਮ ਕੁਆਲਿਟੀ ਨਹੀਂ ਹੈਗੀ।
ਠੀਕ ਹੈ ਜੀ।
ਇਹਦੇ ਨਾਲ ਬਾਈ ਆਪਾਂ ਸਾਰੀ ਬਾਡੀ ਨੂੰ ਆਪਣੇ ਰਿਲੈਕਸ ਕਰ ਸਕਦੇ ਹਾਂ।
ਠੀਕ ਹੈ ਜੀ।
ਮਤਲਬ ਜੇ ਕਿਸੇ ਦੇ ਮਸਾਜ ਆਪਣਾ ਗਰਦਨ ਦੁਖਦੀ ਆ ਜਾਂ ਹਨਾ ਢੂਹੀ ਦੁਖਦੀ ਆ, ਉਹਦੇ ਵਾਸਤੇ ਆ। ਇਹ ਹੁੰਦਾ ਬਾਈ ਆਪਣਾ ਢੂਹੀ ਵਾਸਤੇ, ਜਿਵੇਂ ਰੀੜ੍ਹ ਦੀ ਹੱਡੀ ਆ, ਉੱਥੇ ਦਰਦ ਰਹਿੰਦਾ ਨਾ ਕਈਆਂ ਦੇ, ਇਹ ਉਹਦੇ ਵਾਸਤੇ ਯੂਜ਼ ਕਰ ਸਕਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਹੁੰਦੀ ਆ ਬਾਈ ਆਪਣੇ ਪੈਰਾਂ ਵਾਸਤੇ।
ਠੀਕ ਹੈ ਜੀ।
ਇਹ ਹੁੰਦੀ ਆ ਜਿਹੜੇ ਆਪਣੇ ਪੁਆਇੰਟ ਹੁੰਦੇ ਨੇ ਪੈਰਾਂ ਦੇ, ਬਲੱਡ ਦੇ, ਇਹ ਉਹਨਾਂ ਨੂੰ ਸਰਕੂਲੇਟ ਕਰਦੇ ਨੇ।
ਠੀਕ ਹੈ ਜੀ। ਹਾਂ, ਆਪਾਂ 4 ਕੁ ਸਾਲ ਪਿੱਛੇ ਲਾ ਕੇ ਚੱਲੀਏ ਨਾ ਬਈ, ਉਦੋਂ ਚੱਪਲਾਂ ਵੀ ਆਉਂਦੀਆਂ ਹੁੰਦੀਆਂ ਸੀ ਨਾ ਇਦਾਂ ਦੀਆਂ ਬਈ, ਉਹਨਾਂ ਦੇ ਉੱਤੇ ਇਦਾਂ ਲੱਗੇ।
ਹਾਂਜੀ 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 ਬਾਈ, ਉਹ ਹੁਣ ਵੀ ਆਉਂਦੀਆਂ ਨੇ ਬਾਈ।
ਠੀਕ ਆ ਬਾਈ ਜੀ, ਤੇ ਉਹਨਾਂ ਵਾਸਤੇ ਨਾ ਬਾਈ ਜੀ।
ਹਾਂਜੀ, ਚੱਪਲਾਂ ਬਾਈ ਸਾਰਾ ਦਿਨ ਆਪਾਂ ਪਾ ਕੇ ਰੱਖ ਨਹੀਂ ਸਕਦੇ।
ਠੀਕ ਹੈ ਜੀ।
ਇਹਦੇ ਨਾਲ ਆਪਾਂ ਸਿਰਫ 5 ਤੋਂ 7 10 ਮਿੰਟ ਜਿੰਨੇ ਤੁਹਾਨੂੰ ਇੱਛਾ ਉਨੀ ਇਹਦੇ ਨਾਲ ਮਸਾਜ ਕਰ ਲਓ।
ਠੀਕ ਠੀਕ ਹੈ ਜੀ, ਮਤਲਬ ਪੈਸੇ ਲਾਇਆ ਕੋਈ ਨੁਕਸਾਨ ਨਹੀਂ ਹੋਣਾ ਬਈ, ਫਾਇਦੇ ਹੋਊਗਾ ਨਾ ਬਾਈ।
ਤੁਹਾਨੂੰ ਸਾਰੇ ਚੀਜ਼ਾਂ ਫਾਇਦੇ ਵਾਲੀਆਂ ਨੇ ਬਾਈ, ਇੱਕ ਵੀ ਆਈਟਮ ਇਹੋ ਜਿਹੀ ਨਹੀਂ ਹੈਗੀ ਜਿਹਦੇ ਨਾਲ ਕੋਈ ਤੁਹਾਨੂੰ ਨੁਕਸਾਨ ਹੋਵੇ।
ਠੀਕ ਹੈ ਜੀ, ਤੇ ਇਹਦਾ ਪ੍ਰਾਈਸ ਰਹੂਗਾ ਬਾਈ ਜੀ?
ਹਾਂਜੀ, ਇਹ ਬਾਈ ਸਾਰੀ 750 ਰੁਪਏ ਦੀ। ਇਹਦੇ ਵਿੱਚ ਇੱਕ ਲੋ ਕੁਆਲਿਟੀ ਆਉਂਦੀ ਹੈ ਬਾਈ, ਉਹ ਆਪਾਂ 500 ਦੀ ਸੇਲ ਕਰੀ ਹੈ। ਉਹ ਥੋੜ੍ਹੀ ਜਿਹੀ ਹਲਕੀ ਹੈ ਇਹਦੇ ਨਾਲੋਂ, ਕੋਈ ਮਾੜੀ ਉਹ ਵੀ ਨਹੀਂ, ਪਰ ਥੋੜ੍ਹੀ ਜਿਹੀ ਹਲਕੀ ਹੈ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਠੀਕ ਹੈ ਜੀ। ਠੀਕ ਹੈ ਜੀ, ਤੇ ਅਗਲਾ ਇਹ ਆ ਗਿਆ ਬਾਈ ਜੀ।
ਇਹ ਹੈਗਾ ਵੀ ਆਪਣਾ ਨੈਕ ਮਸਾਜਰ, ਬਹੁਤ ਵਧੀਆ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਆਪਾਂ ਲੈ ਕੇ ਆਏ ਆ। ਇਹ ਸਾਰਾ 950 ਦੇ ਵਿੱਚ ਆਪਾਂ ਘਰੇ ਭੇਜ ਦਿੰਦੇ ਆ।
ਠੀਕ ਹੈ ਜੀ।
ਇਹ ਜੇ ਆਪਣੀ ਜਿਹੜੀਆਂ ਆਪਣੀਆਂ ਭੈਣਾਂ ਹੁੰਦੀਆਂ ਨੇ ਨਾ ਬਾਈ, ਜਿਹੜੀਆਂ ਕਹਿੰਦੇ ਨੇ ਵੀ ਅਸੀਂ ਕੰਮ ਕਰਦੇ ਸਾਰਾ ਦਿਨ ਆਪਣਾ ਕੱਪੜੇ ਲੀੜੇ ਦਾ, ਉਹਨੇ ਗਰਦਨ 'ਚ ਇੱਥੇ ਸਰਵਾਈਕਲ ਰਹਿਣ ਲੱਗ ਜਾਂਦਾ, ਉਹਨੂੰ ਇਹ ਦੂਰ ਕਰਦੀ ਆ ਬਾਈ।
ਠੀਕ ਹੈ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਜ਼ਿਆਦਾਤਰ ਜਿਹੜੇ ਵੀਰ ਕੰਪਿਊਟਰ ਦਾ ਕੰਮ ਕਰਦੇ ਨੇ ਨਾ ਬਾਈ ਜੀ, ਉਹਨਾਂ ਵਾਸਤੇ ਆਪਣੇ ਚੀਜ਼ ਖੜੀ ਰਹਿੰਦੀਆਂ ਨੇ ਸਾਰਾ ਦਿਨ।
ਹਾਂ ਹਾਂਜੀ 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 ਹਾਂਜੀ, ਜਿਹੜੇ ਆਫਿਸ ਵਰਕ ਜਿਹੜੇ ਵੀ ਜਿੰਨੇ ਵੀਰ ਕਰਦੇ ਨੇ, ਸਾਰਿਆਂ ਵਾਸਤੇ ਵਧੀਆ ਚੀਜ਼ ਆ ਬਾਈ ਇਹ।
ਠੀਕ ਹੈ।
ਬਹੁਤ ਪ੍ਰੀਮੀਅਮ ਕੁਆਲਿਟੀ, ਤੁਸੀਂ ਹੱਥ ਫੜ ਕੇ ਦੇਖੋ ਇਹਨੂੰ
ਠੀਕ ਹੈ ਬਾਈ ਜੀ। ਲੈ ਮਿੱਤਰੋ, ਲੱਗਦਾ ਵੀ ਪਤਾ ਵੀ ਲੱਗਦਾ ਨਾ ਬਈ, ਘੈਂਟ ਚੀਜ਼ ਆ ਗਈ ਬਈ।
ਬਾਈ, ਪੂਰੀ ਪ੍ਰੀਮੀਅਮ ਕੁਆਲਿਟੀ ਆ
ਲੈ ਚੈੱਕ ਕਰ ਸਕਦੇ ਹੋਗੇ, ਪਤਾ ਲੱਗੂਗਾ ਨਾ ਬਈ, ਪੈਸੇ ਲਾਏ ਕੋਈ ਉਹ ਨਹੀਂ ਜਾਣੇ।
ਇਹ। ਇਹ ਬਾਈ ਮਾਰਕੀਟ ਦੇ ਵਿੱਚ 1500 ਤੋਂ ਘੱਟ ਜੇ ਮਿਲ ਜੇ ਆਪਾਂ ਬੈਠੇ, ਇਹ ਮਿਲਦਾ ਨਹੀਂ ਬਾਈ ਪ੍ਰੀਮੀਅਮ ਕੁਆਲਿਟੀ ਦੇ ਵਿੱਚ, ਲੋ ਮਿਲਦੇ ਨਹੀਂ ਬਾਈ।
ਠੀਕ ਆ ਬਾਈ। ਠੀਕ ਹੈ, ਵੈਸੇ ਤਾਂ ਆਪਣੇ ਤਾਂ ਮੈਨੂੰ ਲੱਗਦਾ ਛੇਤੀ ਕਿਤੋਂ ਮਿਲਦੀ ਨਹੀਂ ਨਾ ਬਾਈ।
ਇਹ ਸਾਰੀ ਆਈਟਮਾਂ ਇਹੀ ਨੇ ਬਾਈ, ਜੇ ਆਪਣੇ ਲਵੇ ਲਾਉਣੇ ਕਿਤੇ ਮਿਲਦੇ,
ਠੀਕ ਹੈ ਬਾਈ। ਠੀਕ ਹੈ ਬਾਈ, ਜਿੰਨੀਆਂ ਦਿਖਾਈਆਂ ਨੇ ਆਈਟਮਾਂ ਬਾਈ, ਸਾਰੀਆਂ ਆਨਲਾਈਨ ਮਿਲ ਜਾਣਗੀਆਂ ਬਾਈ ਜੀ ਘਰੇ?
ਸਾਰੀਆਂ ਆਨਲਾਈਨ ਭੇਜ ਦਾਂਗੇ ਬਾਈ। ਡਿਲੀਵਰੀ ਆਲ ਇੰਡੀਆ ਆਪਣੀ ਡਿਲੀਵਰੀ ਜਾਂਦੀ ਹੈ, ਕੋਈ ਬਾਹਲੇ ਪੈਸੇ ਨਹੀਂ ਲੱਗਦੇ, ਕੋਈ ਕਹਿੰਦਾ ਵੀ 50 ਰੁਪਏ 60 70 ਐ ਨਹੀਂ ਆਪਾਂ ਲੈਂਦੇ,
ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਠੀਕ ਹੈ। ਠੀਕ ਆ ਬਾਈ, ਜਿਹੋ ਜਿਹੀ ਆਈਟਮ ਹੋਊਗੀ ਉਹ ਜਿਹੇ ਪੈਸੇ ਹੋ ਜਾਣਗੇ ਨਾ ਕਹਿ ਵੀ।
ਉਹ ਜਿਹੇ ਰਹਿ।
ਠੀਕ ਆ ਬਾਈ ਜੀ, ਅੱਗੇ ਸਪੀਕਰ ਆ ਗਿਆ ਨਾ ਬਾਈ ਜੀ।
ਹਾਂਜੀ ਹਾਂਜੀ, ਇਹ ਬਾਈ ਆਪਣੇ ਕੋਲੇ ਤਿੰਨ ਤਰ੍ਹਾਂ ਦੇ ਸਪੀਕਰ ਨੇ।
ਠੀਕ ਹੈ ਜੀ।
ਇਹਦੇ ਵਿੱਚ ਇੱਕ ਬਲੈਕ ਵੀ ਆਉਂਦਾ, ਇਹ 550 ਦਾ ਬਾਈ, ਤੇ ਆਹ ਹੈਗਾ ਬਾਈ ਆਪਣਾ 650 ਰੁਪਏ ਦਾ।
ਠੀਕ ਹੈ ਜੀ। ਠੀਕ ਹੈ ਜੀ। 650 ਰੁਪਏ ਦਾ।
ਹਾਂਜੀ, ਇਹਦੇ ਨਾਲ ਵੀਰੇ ਇਹਦਾ ਰੇਟ ਤਾਂ ਜ਼ਿਆਦਾ, ਇਹਦੇ ਵਿੱਚ ਔਕਸ ਵੀ ਲੱਗਦੀ ਹੈ, ਮਤਲਬ LCD ਦੇ ਨਾਲ ਵੀ ਲਾ ਸਕਦੇ ਹੋ ਤੇ ਕੰਪਿਊਟਰ ਨਾਲ ਵੀ ਲਾ ਸਕਦੇ ਹੋ।
ਠੀਕ ਹੈ ਜੀ।
ਇਹਦੇ ਵਿੱਚ ਚਿੱਪ ਵੀ ਪੈਂਦੀ ਹੈ ਤੇ ਪੈਨ ਡਰਾਈਵ ਵੀ ਲਾ ਸਕਦੇ ਹੋ।
ਠੀਕ ਆ ਬਾਈ ਜੀ, ਤੇ ਇਹਦਾ ਬੈਟਰੀ ਬੈਕਅਪ ਕਿਵੇਂ ਰਹੂਗਾ ਬਾਈ ਜੀ?
6 ਘੰਟਿਆਂ ਦਾ ਬਾਈ,
ਠੀਕ ਹੈ ਜੀ, ਸਾਊਂਡ ਸੂੰਡ ਵਧੀਆ ਬਾਈ ਪੂਰੀ?
ਪੂਰੀ ਐਂਡ ਕੁਆਲਿਟੀ ਆ ਬਾਈ, ਤੁਸੀਂ ਚਲਾ ਕੇ ਦੇਖੋ,
ਠੀਕ। ਠੀਕ ਹੈ ਜੀ। ਇੱਕ ਤਰ੍ਹਾਂ ਦੀ ਬੇਸ ਪੈਂਦੀ ਹੈ ਨਾ ਬਾਈ।
Welcome to the world of PicPack.
ਪੂਰੀ ਬੇਸ ਆ ਬਾਈ। ਆਪਾਂ ਇਹਨੂੰ ਚਲਾ ਕੇ ਵੀ ਦਿਖਾਵਾਂਗੇ ਬਾਅਦ ਚੋਂ ਆਪਣੇ
Bluetooth mode.
ਠੀਕ ਆ। ਠੀਕ ਠੀਕ ਆ ਬਾਈ ਜੀ, ਤੇ ਇਹਦਾ ਪ੍ਰਾਈਸ ਹੈਗਾ ਬਾਈ ਜੀ 650 ਰੁਪਿਆ।
ਰੀਲ ਦੇ ਵਿੱਚ। ਹਾਂਜੀ, 650 ਰੁਪਏ ਦਾ ਜੀ।
ਠੀਕ ਆ ਬਾਈ ਜੀ, ਤੇ ਇੱਕ ਮਿਨੀ ਆ ਗਿਆ ਨਾ ਵੀ, ਮਿਨੀ ਟਾਇਰ।
ਇਹ ਹੁੰਦਾ ਬਾਈ ਟਾਇਰ, ਇਹਨੂੰ ਅੱਧੇ ਤਾਂ ਸਾਨੂੰ ਕਹਿੰਦੇ ਨੇ ਬਾਈ ਲਾਏ ਵੀਲ ਨੇ ਇਹ, ਸਾਨੂੰ ਤਾਂ ਅੱਧੇ ਪੁੱਛਦੇ ਬਾਈ।
ਠੀਕ। ਠੀਕ ਹੈ ਜੀ, ਆਮ ਆਪਾਂ ਗੱਡੀਆਂ ਦੇ ਵਿੱਚ ਦੇਖਦੇ ਨਾ, ਉਹ ਵਿੱਚ ਟੰਗਿਆ ਹੁੰਦਾ ਨਾ ਜੀ।
ਹਾਂ ਹਾਂ, ਅੱਧੇ ਤਾਂ ਕਹਿੰਦੇ ਲਾਏ ਵੀਲ ਦਾ ਰੇਟ ਕੀ ਆ ਬਾਈ, ਫੋਟੋ 'ਚ ਵੱਡਾ ਲੱਗਦਾ ਨਾ ਇਹ।
ਠੀਕ ਹੈ ਜੀ। ਹਾਂਜੀ।
ਅਸੀਂ ਕਹਿੰਦੇ ਬਾਈ ਇਹ ਲਾਏ ਵੀਲ ਨਹੀਂ ਹੈਗਾ, ਇਹ ਸਪੀਕਰ ਨੇ, ਇਹ ਛੋਟੇ ਮਿਨੀ ਸਪੀਕਰ ਨੇ।
ਠੀਕ ਹੈ ਜੀ।
ਇਹ 450 ਦਾ ਬਾਈ, 400 ਦਾ।
ਠੀਕ ਹੈ ਜੀ, 450 ਰੁਪਏ ਦਾ। ਤਾਂ ਮਿੱਤਰੋ, ਕੁਆਲਿਟੀ ਕਬੂਲਟੀ ਵਧੀਆ, ਬਾਕੀ ਆਪਾਂ ਚਲਾ ਕੇ ਵੀ ਦੇਖਿਆ ਜੀ, ਬੇਸ ਬਹੁਤ ਘੈਂਟ ਆ ਨਾ ਬਈ ਇਹਦੀ।
ਹਾਂਜੀ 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 ਬਾਈ। ਉਸ ਤੋਂ ਬਾਅਦ ਬਾਈ ਆਪਾਂ ਲੈ ਕੇ ਆਏ ਸਾਰਿਆਂ ਲਈ, ਜਿਹੜੇ ਵੀਰ ਭੈਣ ਭਰਾ ਆਪਣੇ ਗਰਮੀ 'ਚ ਕੰਮ ਕਰਦੇ ਨੇ ਜਾਂ ਆਪਾਂ ਟਰੈਵਲ ਕਰਦੇ ਆ ਜਾਂ ਕੋਈ ਵੀ ਕੰਮ ਕਰਦੇ ਆ ਮੰਨ ਲਓ ਗਰਮੀ 'ਚ, ਇਹ ਉਹਨਾਂ ਵਾਸਤੇ ਆ ਬਾਈ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ, ਇਹ ਕੀ ਕੰਮ ਕਿਵੇਂ ਕਰਦਾ ਬਈ?
ਜਿਵੇਂ ਇਹ ਬਾਈ ਫੈਨ ਹੈ।
ਫੈਨ ਹੈਗਾ।
ਹਾਂਜੀ, ਅੱਧੇ ਅੱਧੇ ਤਾਂ ਇਹਨੂੰ
ਅੱਛਾ, ਮੈਨੂੰ ਲੱਗਿਆ ਮੈਂ ਜਿਵੇਂ ਏਅਰਪੋਰਟ ਹੁੰਦੇ ਨੇਗੇ ਆਪਣੇ ਉਹਨਾਂ ਤਰ੍ਹਾਂ।
ਨਾ ਨਾ, ਉਹ ਨਹੀਂ ਹੈਗਾ ਬਾਈ, ਤੁਸੀਂ ਲਾ ਕੇ ਦੇਖੋ, ਹਵਾ ਮਹਿਸੂਸ ਕਰੋ ਕਿੰਨੀ ਹੈਗੀ।
ਠੀਕ।
ਹਾਂ ਬਾਈ, ਬਹੁਤ ਘੈਂਟ ਹੈਗਾ, ਸਿਰਾ ਚੀਜ਼ ਆ ਨਾ ਬਾਈ।
ਪੂਰਾ ਸਿਰਾ ਚੀਜ਼ ਲੈ ਕੇ ਆਉਂਦੇ ਬਾਈ ਆਪਾਂ, ਸਾਰੀ A to Z ਵਧੀਆ ਕੁਆਲਿਟੀ ਦੇ ਵਿੱਚ ਲੈ ਕੇ ਆਉਂਦੇ ਹਾਂ।
ਠੀਕ ਆ ਬਾਈ ਜੀ, ਤੇ ਇਹਦਾ ਪ੍ਰਾਈਸ ਰਹੂਗਾ ਬਾਈ ਜੀ?
ਇਹ ਸਾਰੇ ਬਾਈ ਆਏਗੀ ਆਪਣੀ 250 ਰੁਪਏ ਦੀ।
ਠੀਕ ਆ, 250 ਰੁਪਏ ਦੀ।
ਹਾਂਜੀ ਹਾਂਜੀ।
ਠੀਕ ਆ, ਮਤਲਬ ਜੇ ਬਾਈ ਤੁਸੀਂ ਠੱਗਣ ਨੂੰ ਕਿੱਥੋਂ ਮਰਜ਼ੀ ਠੱਗ ਲਓ, 500-600 ਰੁਪਏ ਤੋਂ ਆਪਾਂ ਜੇ ਆਪਾਂ ਆਮ ਲਾ ਕੇ ਚੱਲੀਏ ਹਰੇਕ ਵੇਚ ਸਕਦਾ ਨਾ ਬਾਈ।
ਬਾਈ ਜੇ 450 ਤੋਂ ਘੱਟ ਆਨਲਾਈਨ ਕਿਸੇ ਨੂੰ ਮਿਲ ਗਈ ਤਾਂ ਆਪਾਂ ਬੈਠੇ ਆ ਬਾਈ।
ਠੀਕ ਆ ਬਾਈ ਜੀ। ਚਲੋ ਮਿੱਤਰੋ, ਕੁਆਲਿਟੀ ਇਹਦੀ ਵੀ ਚੰਗੀ ਹੈਗੀ। ਤੇ ਅਗਲੀ ਬਾਈ ਜੀ?
ਆਪਣੇ ਕੋਲੇ ਬਾਈ ਦੋ ਤਰ੍ਹਾਂ ਦੇ ਹੋਰ ਟ੍ਰਿਮਰ ਆਉਂਦੇ ਨੇ। ਇਹ ਹੈਗਾ ਬਾਈ ਮੈਟਲ ਬਾਡੀ ਦੇ ਵਿੱਚ, ਇਹ ਹੈਗਾ ਨੋਵਾ ਦਾ, ਨੋਵਾ ਕੰਪਨੀ ਨੂੰ ਸਾਰੇ ਜਾਣਦੇ ਨੇ।
ਠੀਕ ਹੈ ਜੀ। ਸਹੀ ਗੱਲ ਆ ਬਾਈ।
ਠੀਕ ਹੈ ਜੀ, ਆਪਾਂ ਮਾੜੀ ਕੁਆਲਿਟੀ ਬਾਈ ਲਿਆਉਂਦੇ ਨਹੀਂ ਹੈਗੇ।
ਠੀਕ ਹੈ। ਠੀਕ ਹੈ ਜੀ, ਲਾਂਬੇ ਵਾਲਾ ਕੰਮ ਨਹੀਂ ਕਰਦੇ, ਸਿੱਧਾ ਕਹਿੰਦੇ।
ਤੇ ਇਹ ਆਉਂਦੀ ਹੈ, ਲਾਂਬੇ ਵਾਲਾ ਕੰਮ ਨਹੀਂ ਹੈਗਾ ਬਾਈ ਕੋਈ ਵੀ।
ਠੀਕ ਹੈ ਜੀ।
ਇੱਕ ਆਪਣੇ ਕੋਲੇ ਟਾਰਚ ਆਉਂਦੇ ਨੇ ਬਾਈ ਤਿੰਨ ਟਾਈਪ ਦੀਆਂ।
ਇਹਨਾਂ ਦਾ ਪ੍ਰਾਈਸ ਕੀ ਕੀ ਰਹੂਗਾ ਬਾਈ ਜੀ?
ਇਹ ਸਾਰੇ 250-250 ਦੀ।
ਦੋਨੇ 250 ਦੀ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ।
ਇਹ ਬਾਈ ਆਪਣੇ ਕੋਲੇ ਆਰਮੀ ਵਾਲੀ ਟਾਰਚ ਆਉਂਦੀ ਹੈ, ਇਹ 130 ਰੁਪਏ ਦਾ ਪ੍ਰਾਈਜ਼ ਹੈ ਇਹਦਾ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਵਧੀਆ ਬਾਈ, ਆਰਮੀ ਵਾਲੇ ਮੁੰਡੇ ਜਿਹੜੇ ਯੂਜ਼ ਕਰਦੇ ਨੇ, ਫੌਜੀ ਵੀਰ ਆਪਣੇ, ਸਾਡੇ ਤੋਂ ਲੈ ਕੇ ਹੀ ਬਹੁਤ ਜਾਂਦੇ ਨੇ ਬਾਈ।
ਠੀਕ ਹੈ ਜੀ।
ਇਹਦੀ ਲਾਈਟ ਵੀ ਘੱਟ ਵੱਧ ਜਾਂਦੀ ਆ।
ਠੀਕ ਹੈ ਜੀ।
ਦੇਖੋ ਤੁਸੀਂ ਆ ਦੇਖੋ, ਹੁਣ ਦਿਨ ਆ, ਦਿਨ 'ਚ ਵੀ ਇੰਨੀ ਲਾਈਟ ਹੈ ਇਹਦੀ।
ਲੈ ਮਿੱਤਰੋ, ਫੁੱਲ ਲਾਈਟ ਆ ਹੁਣ ਦਿਖਾ ਰਹੀ ਹੈ ਨਾ ਬਾਈ, ਪਤਾ ਵੀ ਲੱਗ ਰਿਹਾ ਹੈਗਾ ਬਾਕੀ।
ਹਾਂਜੀ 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 ਹਾਂਜੀ। ਦੇਖੋ
ਠੀਕ ਹੈ, ਤਕਰੀਬਨ ਇਹਦਾ ਹੋਊਗਾ ਬਾਈ 500-600 ਰੁਪਈਆ ਪ੍ਰਾਈਸ।
ਨਹੀਂ ਬਈ, ਇਹ ਸਾਰੀ 130 ਰੁਪਏ ਦੀ, ਸਾਰੀ 130 ਰੁਪਏ ਦੀ।
130 ਰੁਪਏ ਦੀ। ਬੈਟਰੀ ਬੈਕਅਪ ਕਿਵੇਂ ਬਈ ਇਹਦਾ?
ਬੈਟਰੀ ਬੈਕਅਪ ਬਈ ਇਹਦਾ ਯੂਜ਼ ਕਰਨ ਦੇ ਸਿਰ ਤੇ ਆ, ਵੈਸੇ ਇੱਕ ਰਾਤ ਦਾ ਬੈਕਅਪ ਹੈਗਾ ਇਹਦਾ।
ਠੀਕ ਹੈ ਜੀ। ਠੀਕ ਹੈ ਜੀ, ਮਤਲਬ ਜਿਵੇਂ ਹਨਾ ਪੜ੍ਹਨਾ ਲਿਖਣਾ ਬਈ ਉਹਦੇ ਵਾਸਤੇ ਵੀ ਵਧੀਆ ਹੈ ਨਾ ਐਵੇਂ ਕਰਕੇ।
ਹਾਂਜੀ ਹਾਂਜੀ, ਬਹੁਤ ਵਧੀਆ ਚੀਜ਼ ਆ ਬਾਈ, ਆਰਮੀ ਵਾਲੇ ਸਭ ਤੋਂ ਵਧੀਆ ਚੀਜ਼ ਯੂਜ਼ ਕਰਦੇ ਆ, ਤੁਹਾਨੂੰ ਪਤਾ ਹੀ ਆ।
ਠੀਕ ਹੈ।
ਤੇ ਇੱਕ ਆਪਣੇ ਕੋਲ ਇਹ ਆਉਂਦੀ ਆ ਬਾਈ, ਇਹ ਸਾਰੀ 300 ਚ ਆਪਾਂ ਘਰੇ ਭੇਜ ਦਿੰਦੇ ਆ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਇਹਦੇ ਵਿੱਚ ਬਾਈ ਤੁਸੀਂ ਦੇਖੋ ਲਾਈਟ ਵੀ ਇਹਦੀ ਬਹੁਤ ਜ਼ਿਆਦਾ ਆ, ਤੇ ਐਂ ਵੀ ਯੂਜ਼ ਕਰ ਸਕਦੇ ਹੋ ਜੇ ਆਪਾਂ ਘੱਟ ਰੋਸ਼ਨੀ ਦੇ ਵਿੱਚ ਬੈਠ ਕੇ ਜਾਂ ਕੁਝ ਕਰਨਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੇ ਵਿੱਚ ਬਾਈ ਆ ਕਟਰ ਆਉਂਦਾ ਇੱਕ, ਜੇ ਮੰਨ ਲਓ ਕਿ ਹਾਂ ਆਪਣੇ ਜਿਹੜੇ ਕਿਸਾਨ ਵੀਰ ਨੇ, ਮੈਂ ਉਹਨਾਂ ਨੂੰ ਕਹੂੰਗਾ ਵੀ ਤੁਸੀਂ ਆਹ ਲਓ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਆ ਬਾਈ।
ਠੀਕ ਹੈ ਜੀ, ਇਹ ਕੱਟ ਗਾ ਰੱਸੀ ਰੁੱਸੀ ਵੱਢਣਾ ਹੋਵੇ ਨਾ ਬਾਈ ਜੀ। ਠੀਕ ਹੈ ਜੀ।
ਜੇ ਕਿਸੇ ਨੇ ਹਾਂ ਜੇ ਕੁਛ ਕੱਟਣਾ ਬਈ ਇਹਦੇ ਨਾਲ ਭੰਨਣਾ, ਉਹਦੇ ਨਾਲ ਭੰਨ ਵੀ ਸਕਦੇ ਆ ਸ਼ੀਸ਼ਾ ਸ਼ੂਸ਼ਾ ਜਾਂ ਕੁਛ ਹੋਰ।
ਠੀਕ ਹੈ ਜੀ, ਮਤਲਬ ਖੇਤ ਆ ਨਾ ਕਈ ਵਾਰ ਕੋਈ ਚੀਜ਼। ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਬਾਈ ਜੀ।
ਹਾਂਜੀ,
ਤੇ ਇਹਦਾ ਪ੍ਰਾਈਸ ਰਹੂਗਾ ਬਾਈ ਜੀ?
ਇਹ ਸਾਰਾ ਬਾਈ 300 ਚ ਆਪਾਂ ਘਰੇ ਭੇਜ ਦਿੰਦੇ ਆ। ਮਤਲਬ ਉਰੇ ਜੇ ਉਰੇ ਕਿਸੇ ਨੇ ਲੈ ਕੇ ਜਾਣੀ ਆ ਤਾਂ 250 ਰੁਪਏ ਦੀ ਆ।
ਠੀਕ ਹੈ, ਇਹ ਵੀ 300 ਰੁਪਏ 'ਚ ਡਿਲੀਵਰ ਹੋਇਆ। 250 ਰੁਪਏ ਦੀ ਆ ਬਾਈ।
ਹਾਂਜੀ ਹਾਂਜੀ
ਠੀਕ ਹੈ ਬਾਈ ਜੀ। ਬਾਕੀ ਬਾਈ ਲੋਕੇਸ਼ਨ ਤੁਹਾਨੂੰ ਐਂਡ ਤੇ ਜ਼ਰੂਰ ਦੱਸਾਂਗੇ ਬਾਈ ਜੀ।
ਹਾਂਜੀ ਹਾਂਜੀ।
ਤੇ ਅਗਲੀ ਇੱਕ ਇਹ ਲਾਈਟ ਆ ਗਈ ਹੈ ਨਾ ਬਾਈ ਜੀ।
ਇੱਕ ਇਹ ਆਉਂਦੀ ਆ ਬਾਈ ਆਪਣੀ ਐਮਰਜੈਂਸੀ ਲਾਈਟ ਕਹਿ ਦਿੰਦੇ ਇਹਨੂੰ ਅਸੀਂ।
ਠੀਕ ਹੈ ਜੀ।
ਇਹ ਕਿਉਂਕਿ ਆਪਾਂ ਛੱਲੇ ਦੇ ਵਿੱਚ ਵੀ ਪਾ ਸਕਦੇ ਹਾਂ, ਆਪਣੀ ਚਾਬੀ ਦੇ ਵਿੱਚ, ਜਿੱਥੇ ਮਰਜ਼ੀ ਲਿਜਾ ਸਕਦੇ ਹੋ ਬਾਈ ਇਹਨੂੰ।
ਠੀਕ ਹੈ ਜੀ।
ਇਹ ਮੈਂ ਕਹਿੰਦਾ ਵੀ ਹਰ ਇੱਕ ਬੰਦਾ ਇਹਨੂੰ ਨਾਲ ਰੱਖੇ ਤਾਂ ਵਧੀਆ ਗੱਲ ਆ, ਕਿਉਂਕਿ ਅੱਜ ਕੱਲ੍ਹ ਜਿਹੜਾ ਟਾਈਮ ਆਊਗਾ ਨਾ, ਹੁਣ ਤੁਹਾਨੂੰ ਪਤਾ ਨਾ ਕੀੜਾ ਕੰਡਾ ਜਿਹੜਾ ਬਾਹਰ ਨਿਕਲਦੇ ਨੇ ਸੱਪ ਵਗੈਰਾ, ਉਹ ਤੋਂ ਤੁਹਾਨੂੰ ਪਤਾ ਸੇਫਟੀ ਰੱਖਣੀ ਚਾਹੀਦੀ ਆਪਾਂ ਨੂੰ ਸਾਰਿਆਂ ਨੂੰ, ਹਰ ਇੱਕ ਨੂੰ ਨਾਲ ਰੱਖਣੀ ਚਾਹੀਦੀ ਆ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਸਹੀ ਗੱਲ ਆ, ਹਾਂ ਬਾਈ। ਠੀਕ। ਠੀਕ ਹੈ ਬਾਈ। ਠੀਕ ਹੈ ਜੀ।
ਤੇ ਉਹ ਇਹ ਵੀਰੇ 100 ਕੁ ਰੁਪਏ ਦੀ ਹੈ, ਸਾਰੀ 100 ਕੁ ਰੁਪਏ ਦੀ।
ਹਲਕੇ ਵੀ ਬਹੁਤ ਨੇ ਬਈ। ਇਹਦਾ ਪ੍ਰਾਈਸ ਰਹੂਗਾ ਬਾਈ ਜੀ? 100 ਕੁ ਰੁਪਏ ਦੀ ਓਨਲੀ।
ਚਾਰਜ ਹੁੰਦੀ ਆ ਬਾਈ, ਸੀ ਟਾਈਪ ਚਾਰਜਰ ਲੱਗਦਾ।
ਠੀਕ ਆ ਲੈ ਮਿੱਤਰ। ਠੀਕ ਹੈ ਜੀ। ਠੀਕ ਹੈ ਬਾਈ ਜੀ, 100 ਰੁਪਏ ਦੀ।
ਹਾਂ,
ਲੈ ਮਿੱਤਰੋ, ਚੀਜ਼ ਵੀ ਦੇਖ ਸਕਦੇ ਹੋ, ਕੁਆਲਿਟੀ ਵੀ ਬਾਈ ਕਹਿੰਦਾ ਵਧੀਆ, ਲਾਈਟਿੰਗ ਵੀ ਪੂਰੀ ਵਧੀਆ ਨਾ ਬਾਈ ਜੀ।
ਪੂਰੀ ਲਾਈਟ ਆ ਬਾਈ ਇਹਦੀ ਰਾਤ ਨੂੰ।
ਠੀਕ ਹੈ ਬਾਈ ਜੀ।
ਤੇ ਆਪਣੇ ਕੋਲੇ ਦੋ ਲਾਈਟਾਂ ਆਉਂਦੇ ਨੇ ਬਾਈ, ਸੋਲਰ ਲਾਈਟ, ਤੇ ਇਹ ਸੈਂਸਰ ਨਾਲ ਵੀ ਕੰਮ ਕਰਦੇ ਨੇ ਬਾਈ।
ਤੇ ਠੀਕ ਹੈ ਜੀ।
ਜੇ ਮੰਨ ਲਓ ਬੰਦਾ ਇਹਨਾਂ ਕੋਲੇ ਜਾਊਗਾ, ਇਹ ਉਦੋਂ ਜਗਦੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ, ਮਤਲਬ ਅੱਧਾ ਕੈਮਰਾ ਲਾ ਲਈਏ ਆਪਾਂ ਨਾ ਬਾਈ ਜੀ।
ਹਾਂ, ਇਹ ਅੱਧਾ ਕੈਮਰਾ ਕਈ ਵਾਰ, ਹਾਂ, ਕੋਈ ਸੁੱਚ ਦੱਬਣ ਦੀ ਲੋੜ ਨਹੀਂ ਬਾਈ, ਕੋਈ ਚਾਰਜ ਲਾਉਣ ਦੀ ਲੋੜ ਨਹੀਂ, ਕੋਈ ਸੁੱਚ ਦੱਬਣ ਦੀ ਲੋੜ ਨਹੀਂ, ਆਪ ਹੀ ਚੱਲੂ, ਆਪ ਹੀ ਬੰਦ ਹੋਊ।
ਠੀਕ ਹੈ ਜੀ, ਮਤਲਬ ਜਦੋਂ ਬੰਦਾ ਜਾਊਗਾ ਨਾ ਤੁਹਾਨੂੰ ਬਈ ਇਹਦੇ ਚਾਰਜ ਕਰਨ ਦੀ ਜ਼ਰੂਰਤ ਹੈ ਨਾ, ਐਟੋਮੈਟਿਕ। ਠੀਕ ਹੈ ਜੀ। ਠੀਕ ਹੈ ਜੀ, ਆਟੋਮੈਟਿਕ ਹੀ ਚੱਲਦੀ ਹੈ ਜੀ ਆਪਾਂ ਕਹੀਏ ਨਾ ਬਾਈ।
ਹਾਂਜੀ, ਆਟੋਮੈਟਿਕ ਸੋਲਰ ਨਾਲ ਚਾਰਜ ਹੁੰਦੀ ਆ ਬਾਈ।
ਠੀਕ ਹੈ ਜੀ, ਇਹਨਾਂ ਦਾ ਪ੍ਰਾਈਸ ਕੀ ਕੀ ਹੈ ਬਾਈ ਜੀ?
ਇਹ ਵੀਰੇ 2-200 ਰੁਪਏ ਦੀਆਂ ਨੇ।
ਠੀਕ ਹੈ ਜੀ। ਤੇ ਇੱਕ ਇਹ ਚੀਜ਼ ਆ ਗਈ ਬਾਈ ਜੀ।
ਇਹ ਹੈਗੀ ਆ ਬਈ ਮੱਛਰ ਮਾਰਨ ਵਾਲੀ ਮਸ਼ੀਨ।
ਠੀਕ ਹੈ ਜੀ।
ਮੱਖੀ ਤੇ ਮੱਛਰ ਦੋਨਾਂ ਨੂੰ ਮਾਰਦੀ ਆ ਬਾਈ।
ਠੀਕ ਹੈ ਜੀ।
ਇਹਦੇ ਵਿੱਚ ਕੋਈ ਲਿਕੁਇਡ ਨਹੀਂ ਪੈਂਦਾ, ਕੋਈ ਕੁਛ ਨਹੀਂ ਪੈਂਦਾ, ਸਿਰਫ ਇਹਨੂੰ ਤੁਸੀਂ ਆਪਦੇ ਘਰੇ ਲਾਉਣਾ, ਚਾਰਜਰ ਜਿਹੜਾ ਆਪਣਾ ਮੋਬਾਈਲ ਵਾਲਾ ਅਡਾਪਟਰ ਹੁੰਦਾ, ਉਹਦੇ ਵਿੱਚ ਪਾ ਕੇ ਰੱਖ ਦਿਓ, ਚਾਹੇ ਦਿਨ ਰਾਤ, ਦਿਨ ਰਾਤ ਲਾ ਕੇ ਰੱਖੋ, ਇਹਨੇ ਖਰਾਬ ਨਹੀਂ ਹੋਣਾ।
ਲਾ ਕੇ। ਠੀਕ ਹੈ ਜੀ। ਠੀਕ ਹੈ ਜੀ। ਤੇ ਪ੍ਰਾਈਜ਼ ਰਹੂਗਾ ਬਾਈ ਜੀ ਇਹਦਾ?
ਇਹ ਸਾਰਾ 150 ਰੁਪਏ ਦਾ ਬਾਈ, 150 ਦਾ।
ਇਹ ਵੀ 150 ਰੁਪਏ ਦਾ ਜੀ। ਠੀਕ ਹੈ ਬਾਈ ਜੀ। ਤੇ ਅੱਗੇ ਇਹ ਪੱਖਾ ਆ ਗਿਆ ਨਾ ਬਾਈ ਜੀ।
ਇਹ ਪੱਖਾ ਵੀਰੇ ਹੈਗਾ ਆਪਣਾ, ਇਹ ਡਬਲ ਫੈਨ ਦੇ ਵਿੱਚ ਹੈ। ਇਹਦੇ ਇੱਥੇ ਫੌਗਰ ਲੱਗੇ ਹੋਏ ਨੇ ਬਾਈ, ਇਹ ਪਾਣੀ ਵੀ ਛੱਡਦਾ ਤੇ ਦੋ ਪੱਖੇ ਨੇ। ਤੁਸੀਂ ਇੱਕ ਪੱਖਾ ਵੀ ਚਲਾ ਸਕਦੇ ਹੋ ਇਹਦੇ ਵਿੱਚ, ਦੋ ਵੀ ਚਲਾ ਸਕਦੇ ਹੋ।
ਠੀਕ ਹੈ। ਠੀਕ ਹੈ, ਆਪਾਂ ਮਿਨੀ ਫੈਨ ਨਹੀਂ ਕਹਿ ਸਕਦੇ, ਮਿਨੀ ਏਸੀ ਕਹਿ ਸਕਦੇ ਨਾ ਬਈ ਇਹਨੂੰ,
ਮਿਨੀ ਏਸੀ ਵੀ ਕਹਿ ਸਕਦੇ ਆ ਬਾਈ ਇਹ, ਆਪਾਂ ਪਾਵਰ ਬੈਂਕ ਨਾਲ ਵੀ ਚਲਾ ਸਕਦੇ ਹਾਂ।
ਪਾਵਰ ਬੈਂਕ ਨਾਲ ਵੀ।
ਹਾਂਜੀ ਹਾਂਜੀ, ਇੱਕ ਮੈਂ ਤੁਹਾਨੂੰ ਗੱਲ ਦੱਸਣਾ ਭੁੱਲ ਗਿਆ, ਇਹ ਆਪਣੀ ਪਾਵਰ ਬੈਂਕ ਵੀ ਹੈ।
ਠੀਕ ਠੀਕ ਹੈ। ਇਹ ਬੈਟਰੀ,
ਹਾਂ, ਇਹਦੇ ਨਾਲ ਵੀ ਚੱਲ ਜਾਂਦਾ ਬਾਈ ਇਹ, ਇਹਦੇ ਨਾਲ ਵੀ ਚੱਲ ਜਾਂਦਾ।
ਠੀਕ, ਇਹਦੇ ਨਾਲ ਵੀ ਚੱਲ ਜਾਂਦਾਗਾ। ਠੀਕ ਗੱਲ ਹੈ ਮਿੱਤਰੋ। ਤੇ ਜੇ ਇਕੱਲੀ ਬੈਟਰੀ ਚਾਰਜ ਵਿੱਚ ਬੈਟਰੀ ਵੀ ਹੈ ਬਈ।
ਹਾਂ, ਬੈਟਰੀ ਵੀ ਹੁੰਦੀ ਹੈ ਬਾਈ ਇਹ 'ਚ।
ਠੀਕ ਆ ਬਾਈ ਜੀ। ਬਾਕੀ ਬਈ ਚਲਾਉਣ ਤੇ ਡਿਪੈਂਡ ਹੈਗਾ ਨਾ ਵੀ ਕਿਵੇਂ ਕੰਡੀਸ਼ਨ ਰੱਖਣੀ ਨਾ ਬਾਈ।
ਹਾਂਜੀ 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 ਹਾਂਜੀ।
ਤੇ ਇਹਦਾ ਪ੍ਰਾਈਸ ਰਹੂਗਾ ਬਾਈ ਜੀ?
ਇਹ ਬਈ ਇਸ ਟਾਈਮ ਆਪਣਾ ਜਿਹੜਾ ਬਿਨਾਂ ਬੈਟਰੀ ਵਾਲਾ ਉਹ 550 ਦਾ ਸੇਲ ਕਰਦੇ ਆ, ਤੇ ਜਿਹੜਾ ਬੈਟਰੀ ਵਾਲਾ ਉਹ ਹੈਗਾ 750 ਦਾ।
ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਤੇ ਇੱਕ ਅੱਜ ਕੱਲ੍ਹ ਬਈ ਗਰਮੀ ਦਾ ਮੌਸਮ ਬਹੁਤ ਜ਼ਿਆਦਾ ਹੈ, ਛਤਰੀ ਵਗੈਰਾ ਵੀ ਆਪਣੇ ਕੋਲ ਅਵੇਲੇਬਲ ਹੁੰਦੀ ਨੇ?
ਆਪਣੇ ਕੋਲੇ ਹੈਗੀਆਂ ਨੇ ਬਈ, ਆਪਣੇ ਕੋਲ ਬੋਟਲ ਵਾਲੀ ਛਤਰੀ ਆਉਂਦੀ ਆ। ਅੱਧੇ ਤੈਨੂੰ ਕਹਿੰਦੇ ਨੇ ਪਾਣੀ ਵਾਲੀ ਬੋਤਲ ਹੈ ਇਹ।
ਠੀਕ ਹੈ, ਪਾਣੀ ਵਾਲੀ ਬੋਤਲ ਕਹਿੰਦੇ ਨੇ।
ਪਾਣੀ ਵਾਲੀ ਬੋਤਲ ਨਹੀਂ ਹੈਗੀ ਬਈ, ਇਹ ਹੈਗੀ ਹੈ ਛਤਰੀ।
ਠੀਕ ਹੈ ਜੀ। ਮਤਲਬ ਨਾਲੇ ਬਈ ਸਾਂਭ ਕੇ ਰੱਖੀ ਜਾ ਸਕਦੀ ਹੈ, ਬੈਗ 'ਚ ਵੀ ਆਸਾਨੀ ਨਾਲ ਪੈ ਜਾਂਦੀ ਨੇ ਬਈ।
ਜਿਵੇਂ ਮਰਜ਼ੀ ਆਰਾਮ ਨਾਲ ਲੈ ਜਾ ਸਕਦੇ ਆ ਬਾਈ ਆਪਾਂ, ਕਿਉਂਕਿ ਤੁਹਾਨੂੰ ਪਤਾ ਨਾ ਜਿਹੜੀ ਪਹਿਲਾਂ ਹੁੰਦੇ ਸੀ ਉਹ ਵੱਡੀਆਂ ਛਤਰੀਆਂ ਹੁੰਦੀਆਂ, ਉਹ ਚੱਕੀਆਂ ਨਹੀਂ ਜਾਂਦੀਆਂ, ਨਾ ਕੋਈ ਉਹਨੂੰ ਚੱਕ ਕੇ ਰਾਜੀ ਹੈ, ਜਵਾਕ ਵੀ ਨਹੀਂ ਚੱਕ ਕੇ ਰਾਜੀ, ਤੁਹਾਨੂੰ ਪਤਾ ਹੀ ਆ।
ਠੀਕ ਹੈ, ਚਾਹੇ ਜੇਬ 'ਚ ਪਾ ਕੇ ਲੈ ਜਾਓ ਬਾਈ ਜੀ, ਘੈਂਟ ਆ ਗਏ। ਠੀਕ ਹੈ ਜੀ। ਠੀਕ ਹੈ ਜੀ। ਸਹੀ ਗੱਲ ਆ ਬਈ, ਹਨਾ, ਸ਼ੌਂਕ ਨਾਲ ਵੀ ਚੱਕ ਲੂਗਾ।
ਇਹਨੂੰ ਤਾਂ ਜਵਾਕ ਸ਼ੌਂਕ ਨਾਲ ਵੀ ਲੈ ਜਾਂਦਾ, ਨਾਲੇ ਧੁੱਪ ਤੋਂ, ਹਾਂ ਜੀ ਹਾਂ, ਨਾਲੇ ਧੁੱਪ ਤੋਂ ਬਚਾਊ ਆਪਾਂ ਨੂੰ ਤੇ ਨਾਲੇ ਚੱਕਣੀ ਸੌਖੀ ਆ ਬਾਈ।
ਬਾਕੀ ਘੈਂਟ ਲਾਈ ਵੀ ਹੈ ਨਾ ਬਈ। ਠੀਕ ਹੈ ਜੀ। ਠੀਕ ਹੈ। ਲੈ ਮਿੱਤਰੋ, ਤੁਹਾਨੂੰ ਕੱਢ ਕੇ ਵੀ ਦਿਖਾ ਦਿੰਦੇ ਆ। ਲੈ ਮਿੱਤਰੋ, ਚੈੱਕ ਕਰ ਲਓ। ਕੁਆਲਿਟੀ ਇਹਦੀ ਕਿਵੇਂ ਰਹੂਗੀ ਬਾਈ ਜੀ?
ਕੁਆਲਿਟੀ ਬਾਈ ਇੱਕ ਨੰਬਰ ਹੋਊਗਾ ਆਪਣੀ।
ਠੀਕ ਹੈ, ਹਰੇਕ ਚੀਜ਼ ਦੀ ਕੁਆਲਿਟੀ ਇੱਕ ਨੰਬਰ ਹੋਊਗੀ।
ਹਾਂਜੀ ਹਾਂਜੀ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਬਾਈ।
ਠੀਕ ਹੈ। ਲੈ ਮਿੱਤਰੋ, ਚੈੱਕ ਕਰਵਾ ਦਿੰਦੇ ਬਾਕੀ ਤੁਹਾਨੂੰ, ਚੈੱਕ ਕਰ ਸਕਦੇ ਹੋ। ਤੇ ਇਹਦਾ ਪ੍ਰਾਈਜ਼ ਹੈ ਬਾਈ ਜੀ?
ਇਹ ਸਾਰੀ 330 ਦੇ ਵਿੱਚ ਬਾਈ ਆਪਾਂ ਘਰੇ ਭੇਜ ਦਿੰਦੇ ਆ, ਹੋਰ ਕੋਈ ਐਕਸਟਰਾ ਚਾਰਜ ਨਹੀਂ।
ਠੀਕ ਹੈ। ਲੈ ਮਿੱਤਰੋ, 330 ਦੇ ਵਿੱਚ। ਠੀਕ ਆ ਬਾਈ ਜੀ। ਤੇ ਹੋਰ ਕੋਈ ਬਾਈ ਚੀਜ਼ ਤਾਂ ਨਹੀਂ ਰਹੀ ਆਪਣੀ?
ਤੇ ਹੋਰ ਬਾਈ ਆਪਣੇ ਕੋਲੇ ਸਾਰਾ ਆਪਣੇ ਤੁਹਾਨੂੰ ਦਿਖਾਤਾ, ਇੱਕ ਆਪਣੇ ਕੋਲੇ ਆਈਟਮ ਰਹਿ ਗਈ, ਉਹ ਹੈਗੀ ਆ
ਠੀਕ ਹੈ ਜੀ। ਲੈ ਮਿੱਤਰੋ ਚੈੱਕ।
ਆਹ, ਇਹ ਐਵਰ ਰਹਿ ਜਾਂਦੀ ਹੈ ਵਿਚਾਰੀ।
ਠੀਕ ਹੈ ਜੀ।
ਇਹ ਹੈਗਾ ਬਾਈ ਜਾਲੇ ਝਾੜਨ ਵਾਸਤੇ ਆਪਾਂ ਯੂਜ਼ ਕਰ ਸਕਦੇ ਆ। ਇਹ 12 ਫੁੱਟ ਦੀ ਹੈ। ਹੁਣ ਦੇਖੋ ਤੁਸੀਂ ਛੱਤ ਆ ਜਿਹੜੀ ਆਪਣੇ ਵਾਲੀ, ਉਹ ਹੈਗਾ ਬਾਈ 15 ਫੁੱਟ ਤੇ।
ਠੀਕ ਹੈ ਜੀ। ਸਹੀ ਗੱਲ ਆ ਬਾਈ।
ਬੰਦਾ ਆਰਾਮ ਨਾਲ ਇੱਥੋਂ ਖੜ ਕੇ ਸਾਰੇ ਜਾਲੇ ਝਾੜ ਸਕਦਾ ਜੀ ਆਰਾਮ ਨਾਲ।
ਠੀਕ ਹੈ। ਜੇ ਬਈ ਮੈਂ ਆਮ ਆਪਦੇ ਪਿਛਲੇ ਸਮੇਂ ਦੀ ਗੱਲ ਕਰਾਂ ਨਾ, ਆਪਦੇ ਘਰ ਦੀ ਗੱਲ ਕਰਦਾਗਾ, ਜਦੋਂ ਅਸੀਂ ਸਾਨੂੰ ਘਰੇ ਕਹਿ ਦਿੰਦੇ ਸੀ ਮੰਮੀ ਵਰਗੇ ਵੀ ਹਾਂ ਬਈ ਜਾਲੇ ਝਾੜਦੇ, ਪਹਿਲਾਂ ਤਾਂ ਮਾਂਜੇ ਨੂੰ ਠੋਕ ਠੋਕ ਕੇ ਉਹਦੇ ਵਿੱਚ ਲਾਉਂਦੇ।
ਹਾਂ ਹਾਂ ਹਾਂ, ਸਹੀ ਗੱਲ ਹੈ।
ਠੀਕ ਆ। ਹੁਣ ਬਈ ਤੁਹਾਨੂੰ ਇਹੋ ਜਿਹਾ ਕੋਈ ਕੰਮ ਕਰਨ ਦੀ ਲੋੜ ਨਹੀਂ ਹੈਗੀ, ਤੇ ਮੁੜ ਵੀ ਜਾਂਦਾ ਨਾ ਬਈ ਇਹ।
ਆਰਾਮ ਨਾਲ ਮੋੜੋ ਬਾਈ, ਇਹਦੇ ਨਾਲ ਪੱਖੇ ਵੀ ਸਾਫ਼ ਕਰ ਸਕਦਾ ਬਾਈ ਇੱਥੋਂ ਖੜੇ ਥੱਲੇ, ਕੁਛ ਨਹੀਂ ਕਰਨ ਦੀ ਲੋੜ ਬਾਈ।
ਠੀਕ ਹੈ। ਠੀਕ ਹੈ, ਨਾਲੇ ਮਾਂਜਾ ਨਹੀਂ ਖਰਾਬ ਹੁੰਦਾ ਨਾ ਬਈ। ਠੀਕ ਹੈ ਬਈ। ਇਹਦਾ ਪ੍ਰਾਈਜ਼ ਹੈਗਾ ਬਈ ਜੀ?
ਇਹ ਬਾਈ ਸਾਰੀ 220 ਰੁਪਏ ਦੀ ਹੈ।
ਠੀਕ ਹੈ। ਖਰਾਬ ਤਾਂ ਨਹੀਂ ਹੁੰਦਾ ਬਈ ਛੇਤੀ?
ਖਰਾਬ ਨਹੀਂ ਹੁੰਦਾ ਬਾਈ, ਜਿਵੇਂ ਮਰਜ਼ੀ ਧੋਈ ਚੱਲੋ।
ਠੀਕ ਆ ਬਾਈ ਜੀ। ਤੇ ਇੱਕ ਬੈਗ ਸੀ ਨਾ ਬਈ ਆਪਣੇ ਕੋਲੇ।
ਹਾਂਜੀ, ਬੈਗ ਆਪਣੇ ਕੋਲੇ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਆ ਬਾਈ। ਇਹਨੂੰ ਸਲਿੰਗ ਬੈਗ ਕਹਿੰਦੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ।
ਹੁੰਦਾ ਛੋਟਾ ਪਰ ਇਹਦੇ ਵਿੱਚ ਜਿਹੜੇ ਫੀਚਰ ਬਹੁਤ ਜ਼ਿਆਦਾ ਨੇ ਇਹਦੇ ਵਿੱਚ, ਹਾਂ, ਪੌਕਟਾਂ ਬਹੁਤ ਜ਼ਿਆਦਾ ਨੇ ਬਾਈ।
ਫੀਚਰ ਬਹੁਤ ਜ਼ਿਆਦਾ ਨੇ ਜੀ। ਠੀਕ ਹੈ, ਮਿਨੀ ਬੈਗ ਕਹਿ ਦਈਏ ਆਪਾਂ ਹਨਾ।
ਪਹਿਲਾਂ ਤੁਸੀਂ ਇਹਦੀ ਕੁਆਲਿਟੀ ਚੈੱਕ ਕਰੋ।
ਠੀਕ ਹੈ, ਠੀਕ। ਆਮ ਬਈ ਜੇ ਤੁਸੀਂ ਜਾਂਦੇ ਹੋ, ਠੀਕ ਹੈ, ਹਰੇਕ ਵਾਸਤੇ ਯੂਜ਼ ਵੀ ਕਰ ਸਕਦੇ ਲਓ ਐਵੇਂ ਫੜ ਕੇ।
ਹਾਂਜੀ ਹਾਂਜੀ,
ਇਹਦੇ ਵਿੱਚ ਆਮ ਜੇ ਕਹਿ ਲਈਏ ਆਪਾਂ ਲੋਅਰ ਤੇ ਟੀ-ਸ਼ਰਟ ਵੀ ਪਈ ਹੋਣਾ ਆਰਾਮ ਨਾਲ ਬਾਈ।
ਆਰਾਮ ਨਾਲ ਵੀਰੇ, ਆਰਾਮ ਨਾਲ।
ਠੀਕ ਆ ਬਾਈ ਜੀ। ਤੇ ਇੱਕ ਵਾਟਰਪ੍ਰੂਫ ਹੈਗਾ ਬਾਈ।
ਤੇ ਇਹਦੇ ਵਿੱਚ ਬਾਈ ਵਾਟਰਪ੍ਰੂਫ ਦਾ, ਵਾਟਰਪ੍ਰੂਫ ਵੀ ਹੈ ਤੇ ਇਹਦੇ ਵਿੱਚ ਲੌਕ ਵੀ ਤੁਸੀਂ ਇੱਦਾਂ ਕਰ ਸਕਦੇ ਹੋ ਇਹਨੂੰ, ਕੋਈ ਐਕਸਟਰਾ ਲੌਕ ਲਾਉਣ ਦੀ ਲੋੜ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਆਮ ਜਿਵੇਂ ਆਪਣੇ ਟੈਂਚੀਆਂ ਨੂੰ ਲੋਕ ਲੱਗੇ ਹੁੰਦੇ ਸੀ ਨਾ ਬਾਈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਲਓ ਮਿੱਤਰੋ ਚੈੱਕ ਕਰ ਸਕਦੇ ਹੋ ਕੁਆਲਿਟੀ, ਬਾਕੀ ਫੜੇ ਦਾ ਵੀ ਬਾਈ ਬਾਕੀ ਪਤਾ ਲੱਗਦਾ ਨਾ ਬਾਈ।
ਬਾਈ, ਪੂਰੀ ਘੈਂਟ ਕੁਆਲਿਟੀ ਆ ਬਾਈ।
ਠੀਕ ਆ, ਠੀਕ ਹੈ ਜੀ।
ਸਲਿੰਗ ਬੈਗ ਆ, ਤੁਸੀਂ ਪਾ ਕੇ ਦੇਖੋ। ਆ ਦੇਖੋ, ਇਹਦੇ ਵਿੱਚ ਪਾਵਰ ਬੈਂਕ ਵੀ ਲੱਗ ਜਾਂਦੇ ਆ ਬਾਈ।
ਆਹ ਇੱਕ ਆਹ ਚੀਜ਼ ਆ ਗਈ ਨਾ ਬਾਈ, ਪਾਵਰ ਬੈਂਕ ਵਿੱਚ ਪਾਓ, ਇਹ ਤੋਂ ਬਾਅਦ ਚ ਉੱਪਰ ਦੀ ਆਪਣੇ ਜਿੱਪ ਲਾਓ ਤੇ ਇੱਧਰ ਦੀ ਯੂਜ਼ ਕਰ ਲਓ ਨਾ ਬਾਈ।
ਹਾਂ ਹਾਂ, ਇਹਦੇ ਯੂਜ਼ ਕਰ ਸਕਦੇ ਆ ਬਾਈ।
ਠੀਕ ਆ ਬਾਈ, ਇਹਦਾ ਪ੍ਰਾਈਸ ਰਹੂਗਾ ਬਾਈ
ਇਹ ਬਾਈ 550 ਦਾ ਸਾਰਾ, 550 ਚ ਮੰਨ ਲਓ ਆਪਾਂ ਘਰੇ ਭੇਜ ਦਿੰਦੇ ਆ ਅਗਲੇ ਦੇ।
550, ਘਰੇ ਡਿਲੀਵਰ ਕਰ ਦੋਗੇ।
ਹਾਂਜੀ ਹਾਂਜੀ
ਠੀਕ ਆ ਬਾਈ ਜੀ। ਜੇ ਤੁਸੀਂ ਉਰੇ ਆਓਗੇ ਬਾਈ ਜੀ, ਮਾਨਤਾਨ ਵਧੀਆ ਹੋ ਜਾਊਗਾ। ਠੀਕ ਆ ਬਾਈ। ਜੇ ਤੁਸੀਂ ਇਕੱਠਾ ਸਮਾਨ ਖਰੀਦਦੇ ਹੋ ਤਾਂ ਹੋਰ ਵੀ ਫਾਇਦਾ ਹੋ ਜਾਊਗਾ ਨਾ ਬਾਈ, ਗਿਫਟ ਵੀ ਦੇ ਦੋਗੇ।
ਹਾਂਜੀ ਹਾਂਜੀ। ਹੋਰ ਆਪਾਂ ਗਿਫਟ ਵੀ ਦੇ ਦਾਂਗੇ ਬਾਈ, ਹੋਰ ਬੋਲੋ, ਗਿਫਟ ਵੀ ਦੇ ਦਾਂਗੇ।
ਠੀਕ ਹੈ। ਲਓ ਮਿੱਤਰੋ, ਆਪਣੀ ਵੀਡੀਓ ਲਾਈਕ ਕਮੈਂਟ ਸ਼ੇਅਰ ਕਰਕੇ ਆ ਜਾਓ। ਤੇ ਆਉਣਾ ਕਿੱਥੇ ਆ ਬਾਈ ਜੀ?
ਆਪਣਾ ਪਿੰਡ ਲੌਂਗੋਵਾਲ, ਅਨਾਜ ਮੰਡੀ ਦੇ ਵਿੱਚ ਵੀਰੇ, 7 ਨੰਬਰ ਦੁਕਾਨ ਆ ਆਪਣੀ।
ਠੀਕ ਹੈ ਜੀ,
ਜਿਹਨੂੰ ਮਰਜ਼ੀ ਆ ਕੇ ਅੱਡੇ ਤੇ ਪੁੱਛ ਲੈ ਕੇ ਸਰਪੰਚ ਦੀ ਦੁਕਾਨ ਤੇ ਜਾਣਾ, ਆਪ ਹੀ ਛੱਡ ਕੇ ਜਾਣਗੇ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਹਾਂਜੀ, ਧੰਨਵਾਦ ਵੀਰੇ, ਸ਼ੁਕਰੀਆ।
ਚਲੋ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ ਕਮੈਂਟ ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।